ਹਾਂਜੀ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਵਾਗਤ ਆ ਬਲੌਗ ਦੇ ਵਿੱਚ। ਸੋ ਮੀਂਹ ਵਾਲੇ ਪਾਣੀ 'ਚ ਲੀਰ ਗਿੱਲੀ ਕਰਕੇ, ਲੀਰ ਨਹੀਂ ਹੁੰਦੀ ਲੀਰ, ਲੀਰ ਗਿੱਲੀ ਕਰਕੇ ਸੋ ਗ੍ਰੇਟ ਆ ਜਿਹੜਾ ਉਹਦੇ ਨਾਲ ਸਾਫ਼ ਕਰ ਰਿਹਾ ਆ। ਭਾਂਡੇ ਧੋਣ ਨੂੰ ਪਾਣੀ ਤੇ ਰੋਟੀ ਦੀ ਸਾਡੀ ਤਿਆਰੀ ਆ। ਸਮਾਨ ਵਗੈਰਾ ਅੱਜ ਕੱਢਿਆ ਤੇ ਆ ਡੱਬੇ ਵਗੈਰਾ ਜਿਹੜੇ ਹੁਣ ਸਾਫ਼ ਕਰਤੇ ਪ੍ਰੋਪਰ। ਗੈਸ ਦਾ ਤੁਸੀਂ ਦੇਖ ਸਕਦੇ ਹੋ ਵੀ ਚੁੱਲ੍ਹੇ ਦਾ ਕੀ ਹਾਲ ਆ ਤੇ ਥੋੜਾ ਬਹੁਤਾ ਬਾਰਿਸ਼ ਕਾਰਨ ਪਾਣੀ ਅੰਦਰ ਜਿਹੜਾ ਫਿਰਦਾ, ਇਹਨੂੰ ਪ੍ਰੋਪਰ ਸਾਫ਼ ਕਰਾਂਗੇ। ਤੇ ਅੱਜ ਆਪਾਂ ਬਣਾਵਾਂਗੇ ਲੌਕੀ ਤੇ ਸਮਾਨ ਵਗੈਰਾ ਚੀਰ ਕੇ ਰੱਖਦਾ। ਇਹਦੇ ਚ ਇੱਕ ਚੀਜ਼ ਦੀ ਕਮੀ ਆ, ਦੱਸ ਦਿਓ ਕਾਹਦੀ ਹਨਾ। ਸੋ ਮੈਂ ਭੁੱਲਿਆ ਆ, ਪਰ ਹੁਣ ਮੈਨੂੰ ਕਮੀ ਰੜਕਦੀ ਪਈ ਆ। ਠੀਕ ਆ ਜੀ, ਆ ਭਾਂਡੇ ਥੋੜੇ ਜਿਹੇ ਧੋ ਕੇ ਆਪਾਂ ਨੇ ਲਾ ਤੇ ਤੇ ਆਪਣਾ ਕੈਂਪਰ ਪਿਆ ਪਾਣੀ ਵਾਲਾ, ਦੂਜਾ ਕੈਂਪਰ ਪਾਣੀ ਵਾਲਾ। ਪਾਣੀ ਵਾਲੇ ਕੈਂਪਰ ਆਪਣੇ ਕੋਲੇ ਤਿੰਨ ਆ, ਇੱਕ ਆਪਾਂ ਰੱਖੀਦਾ ਵਿੱਚ, ਦੋ ਆਪਾਂ ਰੱਖੀਦੇ ਆ ਬਕਸਿਆਂ ਦੇ ਵਿੱਚ। ਸੋ ਆਪਾਂ ਹੁਣ ਡੱਬੇ ਡੁੱਬੇ ਆ ਜਿਹੜੇ, ਦੇਖੋ ਇਹਨਾਂ ਦਾ ਹਾਲ ਆ ਜਿਹੜਾ ਇਸ ਤਰ੍ਹਾਂ ਦਾ ਹੋ ਰਿਹਾ, ਉਹ ਰੇਤਾ ਪੈ ਪੈ ਕੇ, ਰੇਤਾ ਨਹੀਂ ਕਹਿ ਸਕਦੇ, ਸੋ ਪਰਾਲੀ ਦੀ ਫੱਕ ਜੀ ਪਈ ਹੋਈ ਆ। ਲਓ ਵੀ ਬੇਲੀਓ, ਬਣਾਤੀ ਡੱਬਿਆਂ ਦੀ ਗੱਲ ਤੇ ਸਜਾ ਤੇ ਐਨ ਪੂਰੇ ਪ੍ਰੋਪਰ ਤਰੀਕੇ ਦੇ ਨਾਲ। ਬਕਸਾ ਵੀ ਖਰਾਬ ਆ ਤੇ ਉਧਰ ਤਾਰੀ ਨੂੰ ਕਹਦਾ ਵੀ ਤੂੰ ਕਰਦੇ ਭਾਈ ਸਿਲੰਡਰ ਤੇ ਚੁੱਲ੍ਹਾ ਸਾਫ਼। ਤੇ ਮੈਂ ਸੋਚਿਆ ਜਿੰਨੀ ਦੇਰ ਨੂੰ ਤਾਰੀ ਕਰਦਾ ਚੁੱਲ੍ਹਾ ਸਾਫ਼ ਤੇ ਆਪਾਂ ਇੱਥੋਂ ਚੱਕਦੇ ਹਾਂ ਬੁਰਸ਼ ਤੇ ਬਕਸੇ ਦੀ ਆ ਜਿਹੜੀ ਉਹ ਕਰ ਦਿੰਦੇ ਆ ਸਫਾਈ, ਕਿਉਂਕਿ ਤਾਰੀ ਵਾਲੇ ਉਹ ਚੁੱਲ੍ਹਾ ਤੇ ਸਿਲੰਡਰ ਤੇ ਲੱਗਿਆ ਹੋਇਆ, ਬਕਸੇ ਦੇ ਵਿੱਚ ਬਹੁਤ ਜ਼ਿਆਦਾ ਗੰਦ ਆ। ਤੇ ਆਪਾਂ ਜਿਹੜਾ ਬੁਰਸ਼ ਦੇ ਨਾਲ ਉਹ ਸਾਰਾ ਕਰਕੇ ਸਾਫ਼ ਬਕਸੇ ਨੂੰ ਕਰ ਦਿੰਦੇ ਆ ਕਲੀਨ। ਲਓ ਵੀ ਮਿੱਤਰੋ, ਬਕਸਾ ਹੋ ਗਿਆ ਕਲੀਨ ਤੇ ਉਦੋਂ ਬਾਅਦ ਆਪਾਂ ਨੇ ਚੱਕਿਆ ਸਿਲੰਡਰ, ਤਾਰੀ ਨੇ ਧੋ ਸਮਾਰ ਕੇ ਚੁੱਲ੍ਹਾ ਵੀ ਬਣਾਤਾ ਵਧੀਆ। ਗਿੱਲਾ ਸੀ ਪਰ ਆਪਾਂ ਸੋਚਿਆ ਵੀ ਆਪਾਂ ਇਹਤੇ ਕੱਪੜਾ ਵਗੈਰਾ ਮਾਰ ਦਈਏ, ਕਿਉਂਕਿ ਬਕਸਾ ਤਾਂ ਆਪਣਾ ਕਲੀਨ ਹੋ ਗਿਆ। ਹੁਣ ਜਿਹਤੇ ਆਪਾਂ ਖਾਣਾ ਬਣਾਉਣਾ ਇਹਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਈਏ। ਠੀਕ ਆ ਜੀ, ਸੋ ਤਾਰੀ ਨੇ ਵਧੀਆ ਤਰੀਕੇ ਨਾਲ ਧੋਤਾ, ਉਸ ਤੋਂ ਬਾਅਦ ਆਪਾਂ ਕੱਪੜਾ ਮਾਰ ਕੇ ਸੁਕਾਤਾ। ਉਸ ਤੋਂ ਬਾਅਦ ਆਪਾਂ ਨੇ ਕੀਤਾ ਸਿਲੰਡਰ ਔਨ। ਇਹ ਇਹ ਕੀ ਹੋ ਗਿਆ? ਹਾਂ, ਚੱਲ ਪਿਆ। ਸੋ ਥੋੜੀ ਪ੍ਰੋਬਲਮ ਸੀ, ਡੱਬੀ ਆਪਣੇ ਹੱਥ ਦੇ ਵਿੱਚ।
ਅੱਛਾ,
ਠੀਕ ਹੈ ਜੀ, ਚੁੱਲ੍ਹਾ ਆਪਾਂ ਨੇ ਧਰ ਲਿਆ ਅੰਦਰ, ਬਾਹਰ ਜਿਹੜੀ ਹਲਕੀ ਹਲਕੀ ਹਵਾ ਚੱਲਦੀ ਪਈ ਸੀ।
ਇੱਧਰ ਵਗ ਗਿਆ।
ਲਓ ਜੀ, ਕਰਦੇ ਹਾਂ ਸਟਾਰਟ, ਮਾਰਿਆ ਸੈਲਫ ਤੇ ਚੁੱਲ੍ਹਾ ਜਿਹੜਾ ਹੋ ਚੁੱਕਿਆ ਸਟਾਰਟ।
ਪਹਿਲਾਂ ਪਤਾ ਸੀਗਾ। ਹਾਂ।
ਉਸ ਤੋਂ ਬਾਅਦ ਇਹ ਤੇ ਆਪਾਂ ਧਰਾਂਗੇ ਕੜਾਈਆ ਤੇ ਉਦੋਂ ਅੱਗੇ ਦਾ ਪ੍ਰੋਸੀਜਰ ਆ ਜਿਹੜਾ ਉਹ ਨਾਲ ਦੀ ਨਾਲ ਤੁਸੀਂ ਦੇਖ ਹੀ ਸਕਦੇ ਹੋ।
ਕਿਹੜੀ ਚਾਂ? ਹਾਂ ਹਾਂ ਹਾਂ, ਜਿਹੜਾ ਢਾਬਾ ਇੱਥੇ।
ਆ ਜਾ। ਮੌਸਮ ਵਧੀਆ ਨਾ, ਨਜ਼ਾਰੇ ਦਾ ਲੱਗ ਰਿਹਾ। ਉਧਰ ਵੀ ਤੜਕੇ ਤੇ ਇੱਧਰ ਵੀ ਤੜਕੇ। ਬਣ ਰਿਹਾ ਬਣ ਰਿਹਾ ਬੱਕਰਾ। ਲਿਆ ਲਿਆ ਲਿਆ।
ਕੱਢ ਲੈ, ਕੱਢ ਲੈ, ਕੱਢ ਲੈ।
ਲਓ ਜੀ, ਸਬਜ਼ੀ ਨੂੰ ਤੜਕਾ ਲੱਗ ਚੁੱਕਿਆ। ਸੋ ਸਾਰੀਆਂ ਕੁੜੀਆਂ ਨੂੰ ਬੇਨਤੀ ਹੈ ਕਿ ਕੁੜੀਓ, ਡਰਾਈਵਰ ਨਾਲ ਵਿਆਹ ਕਰਾਉਣ ਤੋਂ ਘਬਰਾਇਓ ਨਾ। ਦਾਲ ਪਾਣੀ ਸਬਜ਼ੀ ਪਾਣੀ ਆਪਣੇ ਆਪ ਹੀ ਬਣਾ ਲੈਂਦੇ ਨੇ। Don't worry, ਇਹ ਨਾ ਸੋਚੋ ਵੀ ਤੁਸੀਂ ਬਿਮਾਰ ਹੋਵੋਗੇ ਤੁਹਾਨੂੰ ਤੰਗ ਕਰਨਗੇ। ਨਾ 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 ਨਾ, ਤੰਗ ਤੰਗ ਨਹੀਂ ਕਰਦੇ, ਬਹੁਤ ਪਿਆਰ ਕਰਦੇ ਆ, ਬਹੁਤ ਕੇਅਰ ਕਰਦੇ ਆ। ਸੋ ਠੀਕ ਆ, don't worry ਹੋਣਾ ਜੀ। ਇਹ 'ਚ ਪਾਵਾਂਗੇ ਦੁੱਧ।
ਆਟਾ ਗੁੰਨਾ ਫਿਰ।
ਗੁੰਨਣਾ ਹੀ ਪੈਣਾ ਵੀਰੇ ਜੇ ਰੋਟੀ ਖਾਣੀ ਆ ਤਾਂ।
ਲਓ ਜੀ, ਡੱਬਾ ਫੁੱਲ ਕਰਕੇ ਰੋਟੀਆਂ ਦਾ ਰੱਖਤਾ ਤੇ ਨਾਲ ਆਪਾਂ ਰੱਖਤੀ ਸਬਜ਼ੀ। ਤੇ ਆਹ ਦੋ ਵੀਰ ਆਪਾਂ ਨੂੰ ਮਿਲਣ ਵਾਸਤੇ ਆਏ ਆ, ਕਿਉਂਕਿ ਮੈਂ ਪਹਿਲਾਂ ਜਿਹੜੀ ਵੀਡੀਓ ਪਾਈ ਸੀ ਕਿ ਅੱਜ ਤੋਂ ਆ ਜਿਹੜਾ ਲੜਾਈ ਝਗੜਾ ਸਾਡਾ ਖਤਮ ਹੈ।
ਆਜੋ ਆਜੋ। ਪਤੰਦਰੋਂ ਇੱਧਰ ਦੀ ਆਏ ਹੋ ਘੁੰਮ ਕੇ, ਇੱਧਰ ਦੀ ਆ ਜਾਂਦੇ।
ਸੋ ਵੀਡੀਓ ਦੇਖੀ ਬਾਈਆਂ ਨੇ, ਆਈਡੀਆ ਦੇਖੋ ਲਾਇਆ, ਕਹਿੰਦੇ ਲੱਗਦਾ ਵੀ ਉਹ ਪਾਰਕਿੰਗ ਦੇ ਵਿੱਚ ਆ।
ਮਹਾ ਤੁਸੀਂ ਤਾਂ ਬਾਹਲੀ ਦੂਰ ਦੀ ਆਏ ਹੋ ਘੁੰਮ ਕੇ,
ਸੋ ਪੂਰਾ ਏਰੀਆ ਘੁੰਮ ਗਿਆ ਆ। ਆ ਦੇਖ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਬਾਈ ਉੱਧਰ ਦੀ ਕਿੱਧਰ ਦੀ ਯਾਰ, ਇੱਧਰ ਦੀ ਆ ਜਾਂਦੇ, ਨੇੜੇ ਸੀ ਹਨਾ।
ਤੇ ਫਿਰ ਇੱਥੋਂ ਨਾਲ ਨਾਲ ਦੀ ਆ ਜਾਂਦੇ ਇੱਧਰ ਦੀ।
ਸੋ ਬਹੁਤ ਘੈਂਟ ਬਾਈ ਸੀ। ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਹੋ?
ਵਧੀਆ ਜੀ ਬਾਈ।
ਕਿੱਥੇ ਖੜੀ ਆ ਮੋਟਰ?
ਉਹ ਖੜੀ ਹੈ ਸਾਹਮਣੇ ਪਰਲੇ ਪਾਸੇ।
ਸਾਹਮਣੇ ਆਈ।
ਮੈਂ ਗੱਡੀ ਦੇਖ ਕੇ ਤੁਸੀਂ ਪਹਿਲਾਂ, ਹਾਂ, ਪਰ ਰੀਲ ਨਹੀਂ ਪਾਈ ਵੀ ਪਹਿਲਾਂ ਉਹ- ਉਹਦੀ ਬੱਬੂ ਵਾਲੀ।
ਅੱਛਾ, ਪਰਲੀ ਸਾਈਡ। ਹਾਂ,
ਮੈਂ ਗੱਡੀ ਦੇਖ ਕੇ ਮੈਂ ਬਾਈ PREET GHAINT ਲੈ ਲਿਆ। ਪਹਿਲਾਂ ਮੈਂ ਗਾਂਹ ਲੰਘ ਗਿਆ ਸੀਗਾ, ਬਾਅਦ ਚ ਮੁੜ ਕੇ ਆਇਆ।
ਕੈਂਪਰ ਲਗਾ ਰੱਖਦਾ
ਕੈਂਪਰ ਇੱਥੇ ਹੀ ਟਿਕ ਜੂਗਾ।
ਇੱਥੇ ਹੀ।
ਇੱਧਰ ਤਾਂ ਆਪਣਾ ਚੁੱਲ੍ਹਾ ਆ ਗਿਆ, ਉਧਰ ਸਿਲੰਡਰ ਧਰ ਦੇ।
ਮੈਂ ਇਹਨੂੰ ਮੁੰਡੇ ਨੂੰ ਕਿਹਾ, ਮੈਂ ਕਿਹਾ ਯਾਰ ਬਾਈ PREET GHAINT ਵਾਲੀ ਗੱਡੀ ਲੱਗਦੀ ਆ। ਮੈਂ ਕਿਹਾ ਚੱਲ ਕੇ ਦੇਖ ਰਿਹਾ, ਚੱਲ ਮੈਂ ਕਿਹਾ ਮਿਲ ਕੇ ਆਉਣਾ ਜਾ ਕੇ।
ਅੱਛਾ ਭਾਈ ਬਾਬ, ਫਿਰ ਉਹਦੀ ਬੋਲ ਮਾਰ ਲੈਂਦੇ, ਮਹੀਂ ਆ ਜਾਂਦਾ ਇੱਧਰ ਕੰਧ ਟੱਪਿਆ ਹੁੰਦਾ।
ਮੈਂ ਇਹਨੂੰ ਬ- ਪਹਿਲਾਂ ਸਾਨੂੰ ਐ ਭੁਲੇਖਾ ਜਿਹਾ ਪਿਆ, ਮੈਂ ਕਿਹਾ ਕਈ ਵਾਰੀ ਆਪਾਂ ਬੋਲ ਮਾਰਦੇ ਬੰਦਾ ਹੋਰ ਨਾ ਹੋਵੇ ਕੋਈ।
ਨਹੀਂ, ਪਹਿਲਾਂ ਅਸੀਂ ਇੱਕ ਤਾਂ ਕੋਈ ਪਾਸਪੋਰਟ ਭਾਲਦੇ ਫਿਰਦੇ ਸੀ।
ਫੇਰ ਕਹਿੰਦਾ ਹੋਰ ਹੋਊ, ਕਹਿ ਦੂਗਾ ਵੀ ਬਾਈ ਨਹੀਂ ਮੈਂ ਨਹੀਂ ਹੈਗਾ।
ਸਾਡੀਆਂ ਉਹ ਗੱਡੀਆਂ ਖੜੀਆਂ ਸੀ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਬਾਈ ਖੜਾ, ਮੈਂ ਕਿਹਾ ਮੈਂ ਉਹਦੇ ਕੋਲੇ ਖੜ ਕੇ ਆਉਣਾ, ਮੈਂ ਚੱਲਾਂ ਦੇ ਕੋਈ ਨਾ ਰੁਕ ਜਾ।
ਭਰਾਵਾਂ ਨਾਲ ਗੱਲਾਂ ਬਾਤਾਂ ਕਰਨ ਤੋਂ ਬਾਅਦ ਉਹਨਾਂ ਨਾਲ ਇੱਕ ਰੀਲ ਬਣਾਈ, ਜੋ ਕਿ ਤੁਸੀਂ ਮੇਰੇ ਇੰਸਟਾਗ੍ਰਾਮ ਅਕਾਊਂਟ ਤੇ ਦੇਖ ਹੀ ਸਕਦੇ ਹੋ। ਤੇ ਉਸ ਤੋਂ ਬਾਅਦ ਭਰਾਵਾਂ ਨੂੰ ਮਿਲੇ ਗਿਲੇ, ਉਹਨਾਂ ਨਾਲ ਫੋਟੋਆਂ ਵਗੈਰਾ ਕਰਵਾਈਆਂ। ਸੋ ਵਧੀਆ ਲੱਗਿਆ, ਘੈਂਟ ਗੱਲਬਾਤ, ਵਧੀਆ ਗੁੱਡ ਬਾਈ ਪਰਸਨ ਹਨਾ, ਘੈਂਟ ਬੰਦੇ ਸੀ। ਸੋ ਆਪਾਂ ਹੀ ਪ੍ਰਸ਼ਾਦਾ ਪਾਣੀ ਆਫਰ ਕੀਤਾ, ਪਰ ਬਾਈ ਕਹਿੰਦੇ ਵੀ ਓਕੇ ਆ ਕੰਮ। ਉਸ ਤੋਂ ਬਾਅਦ ਭਰਾ ਲੱਗੇ ਸੀ ਜਾਣ। ਮੈਂ ਕਿਹਾ ਕਿੱਥੇ ਬਾਈ ਤੁਸੀਂ ਦੁਬਾਰਾ ਹਨਾ, ਉਹ ਪਰਾਂ ਦੀ ਘੁੰਮ ਕੇ ਆਉਂਗੇ, ਚਿੱਕੜ ਬਹੁਤ ਆ। ਚਲੋ ਆਪਾਂ ਇੱਕ ਕੰਮ ਕਰਦੇ ਹਾਂ, ਪੌੜੀ ਲਾਉਣੇ ਆ ਗੱਡੀ ਤੋਂ। ਤੇ ਮੈਂ ਕਿਹਾ ਪੌੜੀ ਲਾ ਦਿੰਦੇ ਆ, ਤੇ ਪੌੜੀ ਬਾਈਆਂ ਨਾਲ ਲਾ ਕੇ ਆਪਾਂ ਟਪਾਤਾ ਕੰਧ ਮੈਕਸੀਕੋ ਵਾਲੀ। ਮੈਕਸੀਕੋ ਦੀ ਕੰਧ ਟਪਾ ਦਈਏ ਤੁਹਾਨੂੰ।
ਲੈ ਵੀ ਟਪਾ ਤੇ ਮੁੰਡੇ ਮੈਕਸੀਕੋ ਵਾਲਾ ਬਾਰਡਰ। ਪਰਲੇ ਪਾਸੇ ਕਿਵੇਂ ਆ? ਬਾਤੀ ਆ? ਸੱਟ ਨਾ ਖਾ ਲਿਓ। ਪਹਿਲੀ ਤੁਸੀਂ ਮੈਨੂੰ ਕਹਿੰਦੇ ਅੰਦਰੋਂ ਪੌੜੀ ਲਾ ਦਿੰਦੇ ਆ, ਮੈਂ ਮਿਲਣ ਵਾਸਤੇ ਕੀ ਖੇਚਲਾ ਕਰੀ ਆ। ਠੀਕ ਆ ਬ్రో, ਓਕੇ ਬਾਈ, ਓਕੇ। ਲਓ ਵੀ ਮਿੱਤਰੋ, ਬੰਦੇ ਟਪਾ ਤੇ ਮਗਰਲੀ ਕੰਧ। ਠੀਕ ਆ ਜੀ। ਸੋ ਇਹਦੇ ਨਾਲ ਹੀ ਆ ਸਾਡਾ ਬਲੌਗ ਬੰਦ। ਪੈਰ ਨਾ ਦੇਣੀ ਥੱਲੇ, ਫੇਰ ਕਹੇਗਾ ਵੀ ਤਾਰੀ ਬੱਲੇ ਬੱਲੇ। ਸੋ ਲਵ you. ਹੱਥ ਹੋ ਗਏ ਕਾਲੇ। ਠੀਕ ਆ ਭਰਾਵੋ, ਲਵ you. ਜੇ ਤੁਹਾਡਾ ਭਾਈ ਤੁਹਾਨੂੰ ਵਧੀਆ ਲੱਗਦਾ ਤਾਂ ਫੋਲੋ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਠੀਕ ਆ ਜੀ, ਸਤਿ ਸ੍ਰੀ ਅਕਾਲ ਆ ਸਾਰਿਆਂ ਨੂੰ। ਤੇ ਹੁਣ ਪ੍ਰਸਾਦਾ ਪਾਣੀ ਛਕ ਕੇ ਅਸੀਂ ਸੌਂ ਜਾਣਾ।